ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਗੁਰੂ ਗੋਬਿੰਦ ਸਿੰਘ ਜੀ ਮੁਖੋਂ ਫਰਮਾਉਂਦੇ ਹਨ ਕਿ ਇੱਥੇ ਇੱਕ ਭੱਦਰਸੇਨ ਨਾਂ ਦਾ ਰਾਜਾ ਹੋਇਆ ਕਰਦਾ ਸੀ, ਜਿਸ ਨੇ ਅੰਨ ਦਾ ਅਪਮਾਨ ਕੀਤਾ ਸੀ ਤੇ ਇੱਥੇ ਮਾਲਵੇ ਵਿੱਚ ਉਜਾੜ ਹੀ ਉਜਾੜ ਹੋ ਗਿਆ ਸੀ। ਅੱਜ ਵੀ ਮਾਲਵੇ ਨੂੰ ਉੱਥੇ ਜੰਗਲੀ ਇਲਾਕਾ ਜਾਣਿਆ ਜਾਂਦਾ ਹੈ। ਉਸ ਸਮੇਂ ਮਾਲਵੇ ਵਿੱਚ ਦੋ ਨਦੀਆਂ ਵਗਿਆ ਕਰਦੀਆਂ ਸਨ, ਭਟਲੀ ਤੇ ਚਿੱਤਰਾ, ਜੋ ਉਸ ਸਮੇਂ ਵਗਣੀਆਂ ਬੰਦ ਹੋ ਗਈਆਂ ਸਨ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਭਾਈ ਤੁਹਾਨੂੰ ਅੰਨ ਦਾ ਅਪਮਾਨ ਨਹੀਂ ਸੀ ਕਰਨਾ ਚਾਹੀਦਾ, ਉਸਦਾ ਸਨਮਾਨ ਕਰਨਾ ਚਾਹੀਦਾ ਸੀ। ਮੰਨਿਆ ਤੁਹਾਡੇ ਮਾਮਾ ਜੀ ਤੁਹਾਡੇ ਵੱਡੇ ਹਨ, ਤੁਹਾਡੇ ਰਿਸ਼ਤੇ ਵਿੱਚੋਂ ਹਨ, ਪਰ ਇਹ ਉਹਨਾਂ ਨੇ ਮਾੜੀ ਗੱਲ ਕੀਤੀ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਕੋਈ ਗੱਲ ਨਹੀਂ, ਸਤਿਗੁਰ ਮਿਹਰ ਕਰਨਗੇ, ਸਾਨੂੰ ਤੁਹਾਡੀ ਸੇਵਾ ਕਬੂਲ ਹੈ। ਮਾਲਵੇ ਦੀ ਧਰਤੀ ਵਿੱਚ ਬੜਾ ਅਨਾਜ ਪੈਦਾ ਹੋਇਆ ਕਰੇਗਾ, ਹੁਣ ਨਾਲੋਂ ਵੀ ਦੂਣਾ ਚੌਗੁਣਾ ਅੱਠ ਗੁਣੇ ਜ਼ਿਆਦਾ ਇੱਥੇ ਅਨਾਜ ਪੈਦਾ ਹੋਇਆ ਕਰੇਗਾ। ਫਿਰ ਸਤਿਗੁਰ ਸੱਚੇ ਪਾਤਸ਼ਾਹ ਫਰਮਾਉਣ ਲੱਗੇ ਕਿ ਉਹ ਸਾਡਾ ਸੀਤ ਪ੍ਰਸਾਦ ਸੀ, ਉਸਨੇ ਇਸ ਸਥਾਨ ਨੂੰ ਰੋਕ ਲਿਆ ਹੈ ਤੇ ਅਸੀਂ ਜਾਣ ਗਏ ਹਾਂ ਕਿ ਤੁਸੀਂ ਇੱਥੇ ਹੁਣ ਪਰਜਾ ਬਣ ਕੇ ਵਸੋਗੇ, ਤੇ ਜੇ ਤੁਸੀਂ ਉਸ ਪ੍ਰਸ਼ਾਦ ਨੂੰ ਛਕ ਲੈਂਦੇ ਤਾਂ ਤੁਸੀਂ ਇੱਥੋਂ ਦੇ ਰਾਜੇ ਹੋਣਾ ਸੀ। ਸਤਿਗੁਰ ਸੱਚੇ ਪਾਤਸ਼ਾਹ ਦਾ ਸੀਤ ਪ੍ਰਕਾਸ਼ ਸੀ, ਉਹ ਮਾੜੀ ਮੋਟੀ ਗੱਲ ਥੋੜ੍ਹਾ ਹੀ ਸੀ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਫਰਮਾਉਂਦੇ ਹਨ ਕਿ ਹੁਣ ਜਿੱਥੇ ਵੀ ਮਾਲਵਾ ਪ੍ਰਗਟ ਹੋਵੇਗਾ, ਉੱਥੇ ਅਨੇਕਾਂ ਹੀ ਬੇਅੰਤ ਸਿੰਘ ਪੈਦਾ ਹੋਣਗੇ, ਜਿਹੜੇ ਆਪਣੇ ਆਪ ਨੂੰ ਮਲਵਈ ਕਹਾਇਆ ਕਰਨਗੇ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਜੋ ਲੋਕ ਅੱਜ ਮਾਲਵੇ ਨੂੰ ਉਜਾੜ ਦੱਸਦੇ ਹਨ, ਆਉਣ ਵਾਲੇ ਸਮੇਂ ਵਿੱਚ ਇੱਥੇ ਬਹੁਤ ਜ਼ਿਆਦਾ ਅਨਾਜ ਪੈਦਾ ਹੋਇਆ ਕਰੇਗਾ। ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਭਾਈ ਸ਼ਮੀਰ ਜੀ, ਅਸੀਂ ਤੁਹਾਨੂੰ ਰਾਜੇ ਬਣਾਉਣਾ ਚਾਹੁੰਦੇ ਸਾਂ, ਪਰ ਅਜੇ ਵੀ ਸੇਵਾ ਕਬੂਲ ਆ, ਕਲਿਆਣ ਹੋਵੇਗਾ। ਅਸਲ ਵਿੱਚ ਦੋ ਜੋ ਤੁਹਾਡੇ ਮਾਮਾ ਜੀ ਹਨ ਜੈਤੋ ਵਾਲੇ, ਉਹ ਤੁਹਾਨੂੰ ਇਹ ਦਾਤ ਰਾਜ ਦੀ ਲੈਣ ਨਹੀਂ ਦੇ ਰਹੇ, ਉਹਨਾਂ ਨੂੰ ਹੁਣ ਰੋਗ ਲੱਗੇਗਾ। ਉਹਨਾਂ ਨੇ ਆਪਣੀ ਜੀਭ ਨਾਲ ਗੁਰੂ ਨਾਨਕ ਦੇ ਘਰ ਦੀ ਨਿੰਦਿਆ ਕੀਤੀ ਹੈ, ਉਹਨਾਂ ਨੂੰ ਕੋਹੜ ਲੱਗ ਜਾਵੇਗਾ, ਉਹਨਾਂ ਨੂੰ ਇਸ ਦਾ ਕਸ਼ਟ ਭੋਗਣਾ ਪਵੇਗਾ, ਦੁੱਖ ਭੋਗਣਾ ਪਵੇਗਾ ਤੇ ਅੱਗੇ ਜਾ ਕੇ ਇਹ ਰੋਗ ਉਹਨਾਂ ਦੀ ਵੰਸ਼ ਨੂੰ ਵੀ ਹੋ ਜਾਵੇਗਾ। ਕਵੀ ਸੰਤੋਖ ਸਿੰਘ ਜੀ ਲਿਖਦੇ ਹਨ ਕਿ ਅਸੀਂ ਆਪ ਦੇਖਿਆ ਹੈ ਕਿ ਉਹਨਾਂ ਦੀ ਵੰਸ਼ ਵਿੱਚ ਇਹ ਕੋਹੜ ਦਾ ਰੋਗ ਚੱਲ ਰਿਹਾ ਹੈ। ਇਹ ਸੀ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਦੀ ਸ਼ਕਤੀ, ਜੋ ਅੱਜ ਵੀ ਉਹ ਵੱਡਾ ਰੋਗ ਆਪਣੇ ਲਾਣੇ ਵਿੱਚ ਭੁਗਤ ਰਹੇ ਸਨ। ਹੁਣ ਗੋਬਿੰਦ ਸਿੰਘ ਜੀ ਨੇ ਸ਼ਮੀਰ ਅਤੇ ਲਖਵੀਰ ਦੀ ਸੇਵਾ ਹੀ ਦੇਖੀ ਸੀ ਤੇ ਉਹਨਾਂ ਨੂੰ ਕਿਹਾ ਸੀ ਕਿ ਭਾਈ ਕੋਈ ਗੱਲ ਨਹੀਂ, ਤੁਹਾਡੇ ਪਰਿਵਾਰ ਦਾ ਭਲਾ ਹੋਵੇਗਾ ਤੇ ਪਰਿਵਾਰ ਤੁਹਾਡਾ ਸੁਖੀ ਵਸੇਗਾ। ਇੱਕ ਦਿਨ ਭਾਈ ਸ਼ਮੀਰ ਦੀ ਸੇਵਾ ਤੋਂ ਖੁਸ਼ ਹੋ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਭਾਈ ਸਮੀਰ ਜੀ, ਮੰਗੋ, ਕੀ ਮੰਗਦੇ ਹੋ ਬਿਨਾਂ ਕਿਸੇ ਝਿਜਕ ਤੋਂ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।